ਸਾਡੇ ਸਭ ਤੋਂ ਪਹਿਲੇ ਜਿਹੜੇ ਐਗਰੀਕਲਚਰ ਮਿਨਿਸਟਰ ਹੋਏ, ਕੇ ਐਮ ਮੁਨਸ਼ੀ। ਕੇ ਐਮ ਮੁਨਸ਼ੀ ਇਹ ਚਾਹੁੰਦੇ ਸੀ ਕਿ ਹਿੰਦੁਸਤਾਨ ਦੇ ਵਿੱਚ ਐਗਰੀਕਲਚਰ ਪਾਲਿਸੀ ਉਹ ਲਿਆਂਦੀ ਜਾਵੇ ਜਿਹੜੀ ਹਿੰਦੁਸਤਾਨ ਦੇ ਹਿੱਤਾਂ ਦੇ ਮੁਤਾਬਕ ਹੋਵੇ, ਇੱਥੋਂ ਦੇ ਜੋ ਪੌਦੇ ਨੇ, ਪਲਾਂਟ ਨੇ, ਜੋ ਖੇਤੀਬਾੜੀ ਆ, ਜੋ ਫਸਲਾਂ ਨੇ, ਉਹਨਾਂ ਦੇ ਮੁਤਾਬਕ ਚੱਲੇ।
ਉਹਨਾਂ ਦੇ ਮੁਤਾਬਕ।
ਹਾਂ, ਫਿਰ ਮੁੜ ਕੇ ਸਾਡੇ ਉਸ ਤੋਂ ਬਾਅਦ ਇੱਕ ਸਾਡੇ ਪ੍ਰਧਾਨ ਮੰਤਰੀ ਆਉਂਦੇ ਆ ਲਾਲ ਬਹਾਦਰ ਸ਼ਾਸਤਰੀ। ਉਹਨਾਂ ਦੇ ਵਿਚਾਰ ਵੀ ਕੁਛ ਇਹੋ ਜਿਹੇ। ਹੁਣ ਤੁਸੀਂ ਦੇਖੋ ਕਿ ਲਾਲ ਬਹਾਦਰ ਸ਼ਾਸਤਰੀ ਦੀ ਮੌਤ ਕਦੋਂ ਹੁੰਦੀ ਹੈ? 17 ਜਨਵਰੀ 1966 ਨੂੰ। 17 ਜਨਵਰੀ 1966 ਨੂੰ।
1966।
ਉਸ ਤੋਂ ਬਾਅਦ ਜਿਹੜਾ ਨਵਾਂ ਪ੍ਰਧਾਨ ਮੰਤਰੀ ਆਇਆ, 24 ਤਰੀਕ, 24 ਜਨਵਰੀ ਨੂੰ ਨਵਾਂ ਪ੍ਰਧਾਨ ਮੰਤਰੀ ਸਹੁੰ ਚੱਕਦਾ, ਮੈਂ ਉਹਦਾ ਨਾਂ ਨਹੀਂ ਲਵਾਂਗਾ। ਕਹਿਣ ਦਾ ਮਤਲਬ ਇਹ ਕਿ ਉਹਨਾਂ ਮੁੜ ਕੇ ਨਵੇਂ ਪ੍ਰਧਾਨ ਮੰਤਰੀ ਦੇ ਆਉਣ ਦੇ ਨਾਲ ਇਹਨਾਂ ਦੀਆਂ ਵਾਗਾਂ ਖੁੱਲ੍ਹ ਗਈ। ਲਾਲ ਬਹਾਦਰ ਸ਼ਾਸਤਰੀ ਜਿਹੜਾ ਸੀ, ਇਹਨਾਂ ਨੂੰ ਖੁੱਲ੍ਹਾ ਖੇਡ ਖੇਡਣ ਦੇ ਹੱਕ 'ਚ ਨਹੀਂ ਸੀ। ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੀ ਪਾਲਿਸੀ ਆਈ ਹੈ ਗ੍ਰੀਨ ਰੈਵੋਲੂਸ਼ਨ ਦੀ, ਗ੍ਰੀਨ ਰੈਵੋਲੂਸ਼ਨ ਨੇ ਸਾਨੂੰ ਕੀ ਦਿੱਤਾ? ਜ਼ਹਿਰ ਦਿੱਤੇ। ਸਾਨੂੰ ਖੇਤੀ ਦੇ ਨਾਂ ਦੇ ਉੱਤੇ ਸਾਡੀ ਜ਼ਮੀਨਾਂ ਬਰਬਾਦ ਹੋ ਗਈਆਂ। ਸਾਨੂੰ ਚਾਹੀਦਾ ਕੀ ਸੀਗਾ? ਸਾਨੂੰ ਇੰਡੀਅਨ ਮਾਡਲ ਚਾਹੀਦਾ ਸੀ, ਸਾਨੂੰ ਉਹ ਚਾਹੀਦੀ ਸੀ, ਉਹ ਚੀਜ਼ ਚਾਹੀਦੀ ਸੀ ਜਿਹੜੀ ਚੀਜ਼ ਸਾਡੇ ਜਿਹੜਾ ਜੀਨ ਪੂਲ ਸੀਗਾ, 1,20,000 ਕਿਸਮਾਂ ਚਾਵਲ ਦੀਆਂ ਜਿਸ ਦੇਸ਼ ਵਿੱਚ ਹੁੰਦੀਆਂ ਹੋਣ, ਤੇ ਲਾਹਨਤ ਆ ਉਸ ਮੁਲਕ ਦੇ ਹਾਕਮਾਂ ਦੇ ਕਿ ਉਹ ਤਾਈਵਾਨ ਤੋਂ ਇੱਕ ਵੈਰਾਈਟੀ ਲਿਆਉਣ ਜਿਹਦਾ ਨਾਂ ਸੀ ਡੀਜੂ ਵੂ ਜੈਨ। ਉਸ ਵੈਰਾਈਟੀ ਦੇ ਉੱਤੇ ਉਹਨਾਂ ਨੇ ਆਪਣਾ ਝੋਨੇ ਦਾ ਸਾਰਾ ਜੀਨ ਪੂਲ ਖੜ੍ਹਾ ਕੀਤਾ। ਫਿਰ ਕਣਕ ਦਾ ਜੀਨ ਪੂਲ ਖੜ੍ਹਾ ਕੀਤਾ। ਜਾਪਾਨ ਦੀ ਇੱਕ ਵੈਰਾਈਟੀ ਸੀ ਨੋਰਿਨ 10 ਕਰਕੇ। ਨੋਰਿਨ 10 ਦੇ ਉੱਤੇ ਆਹ ਜਿੰਨੀਆਂ ਕਿਸਮਾਂ ਹੁਣੇ ਗਿਣਾਈਆਂ, ਸੋਨਾਲੀਕਾ ਹੋ ਗਈ, PB 18 ਹੋ ਗਈ, 308 ਹੋ ਗਈ, ਇਹ ਸਾਰੀਆਂ ਕਿਸਮਾਂ ਜਦੋਂ ਕੱਢੀਆਂ ਇਹਨਾਂ ਨੇ, ਮੈਕਸੀਕਨ ਕਣਕਾਂ, ਜਦੋਂ ਜਿਹੜੀਆਂ ਮੈਕਸੀਕਨ ਕਣਕਾਂ ਆਈਆਂ, ਉਹਨਾਂ ਦਾ ਜੀਨ ਪੂਲ ਨੋਰਿਨ 10 ਤੋਂ ਆਇਆ। ਉਹ ਡਾਕਟਰ ਬੋਰਲਾਗ ਦੀਆਂ ਕਰਾਮਾਤਾਂ।
ਮਤਲਬ ਅਸੀਂ ਜੋ ਵੀ ਇਸ ਸਮੇਂ ਝੋਨੇ ਦੇ ਬੀਜ ਹੋ ਗਏ ਜਾਂ ਕਣਕ ਦੇ ਬੀਜ ਹੋ ਗਏ ਜਾਂ ਜਿਹੜੇ ਸਾਡੇ ਖੇਤਾਂ ਦੇ ਵਿੱਚ ਕੁਝ ਵੀ ਉੱਗ ਰਿਹਾ, ਉਹ ਹੈ ਹੀ ਨਹੀਂ ਇੰਡੀਅਨ, ਹੈ ਹੀ ਨਹੀਂ ਉਹ।
ਇੰਡੀਅਨ ਨਹੀਂ ਹੈ, ਬਾਹਰੋਂ ਆਇਆ ਜੀਨ।
ਉਹ ਜਾਪਾਨ ਦਾ, ਮੈਕਸੀਕੋ ਦਾ ਜਾਂ ਤਾਈਵਾਨ ਦਾ ਹੀ ਹੈ।
ਉਹ ਉਧਰ ਦਾ ਹੈ। ਉਹ ਜੀਨ ਪੂਲ ਨੇ ਕੀ ਕੀਤਾ ਇੱਥੇ ਆ ਕੇ? ਇੱਥੇ ਆ ਕੇ ਫਲਾਪ ਹੋ ਗਿਆ। ਇੱਥੋਂ ਦੇ ਮੌਸਮ ਦੇ ਹਿਸਾਬ ਨਾਲ ਉਹਨੇ ਨਵੀਂ ਨਵੀਂ ਬਿਮਾਰੀਆਂ ਨੇ ਢਾਹ ਲਿਆ ਉਹਨੂੰ, ਨਵੀਂ ਨਵੀਆਂ ਉੱਲੀਆਂ ਪੈ ਗਈਆਂ, ਨਵੇਂ ਨਵੀਆਂ ਉਹਨਾਂ ਨੂੰ ਵਾਇਰਸ ਪੈ ਗਏ, ਉਹਨਾਂ ਨੂੰ ਹੋਰ ਜਿਹੜਾ ਹੁਣ ਨਵੇਂ ਨਵੇਂ ਕਿਸਮਾਂ ਆ ਗਈਆਂ, ਹੁਣੇ ਗਿਣਿਆ ਬਰਾਊਨ ਪਲਾਂਟ ਹੋਪਰ ਵਰਗੇ ਨਵੇਂ ਨਵੇਂ ਕੀੜੇ ਪੈਦਾ ਹੋ ਗਏ ਉਹਨੂੰ ਖਾਣ ਵਾਸਤੇ। ਹੈਂ, ਇਹਨਾਂ ਨੇ ਕੀ ਕੀਤਾ ਕਿ ਇਹਨਾਂ ਦਾ ਮਾਡਲ ਕੀ ਸੀ? ਇਹਨਾਂ ਨੂੰ ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਸੀ। ਇਹਨਾਂ ਨੂੰ ਚਾਹੀਦਾ ਸੀ, ਸਵਾਮੀਨਾਥਨ ਨੂੰ ਕੀ ਚਾਹੀਦਾ ਸੀ ਕਿ ਮੈਂ ਇੱਕ ਇਹੋ ਜਿਹਾ ਮਾਡਲ ਲੈ ਕੇ ਆਵਾਂਗਾ ਜਿਹੜੇ ਮੇਰੇ ਆਕਾ ਨੇ ਰਾਕਫੇਲਰ ਫਾਊਂਡੇਸ਼ਨ ਵਾਲੇ ਜਾਂ ਜੋ ਕਾਰਪੋਰੇਟ ਘਰਾਣੇ ਨੇ, ਉਹਨਾਂ ਦੀਆਂ ਖਾਦਾਂ ਵਿਕਣੀਆਂ ਚਾਹੀਦੀਆਂ, ਉਹਨਾਂ ਦੀਆਂ ਇਨਸੈਕਟੀਸਾਈਡਾਂ ਵਿਕਣੀਆਂ ਚਾਹੀਦੀਆਂ, ਉਹਨਾਂ ਦੇ ਇਹ ਜਿਹੜੇ ਨਦੀਨ ਨਾਸ਼ਕ ਨੇ, ਇਹ ਜ਼ਹਿਰ ਵਿਕਣੇ ਚਾਹੀਦੇ, ਬੈਕਟੀਰੀਆ ਨਾਸ਼ਕ ਜਾਂ ਫੰਗੀ ਨਾਸ਼ਕ ਵਿਕਣੇ ਚਾਹੀਦੇ। ਇਹਨਾਂ ਦਾ ਅਸਲੀ ਤਾਂ ਮਾਰਕੀਟ ਸੀ। ਮਾਰਕੀਟ ਇਹ ਸੀ ਵੀ ਜਦੋਂ ਉਹ ਜ਼ਹਿਰ ਵਾਲੀਆਂ ਕੰਪਨੀਆਂ ਜਿਹੜੀਆਂ ਜਦੋਂ ਵਰਲਡ ਵਾਰ ਖਤਮ ਹੋ ਗਿਆ ਤੇ ਉਹ ਤੇ ਬੇਰੁਜ਼ਗਾਰ ਹੋਈਆਂ ਪਈਆਂ ਸੀ, ਉਹ ਜ਼ਹਿਰ ਬਣਾਉਣ ਤੇ ਕਿੱਥੇ ਇਸਤੇਮਾਲ ਕਰਨ। ਉਹ ਜਿਹੜਾ ਖੇਤੀ ਦਾ ਮਾਡਲ ਆਇਆ, ਉਹਦੇ ਵਿੱਚ ਫਾਇਦਾ ਹੋਇਆ ਕਾਰਪੋਰੇਟ ਘਰਾਣਿਆਂ ਦਾ।
ਕਿਉਂ, ਜ਼ਹਿਰ ਵਾਲੀਆਂ ਕੰਪਨੀਆਂ ਵਰਲਡ ਵਾਰ 'ਚ ਕੀ ਕਰਦੀਆਂ ਸੀ?
ਜ਼ਹਿਰ ਬਣਦੇ ਸੀ ਨਾ ਉਦੋਂ ਤਾਂ, ਬਰੂਦ 'ਚ ਪੈਂਦੇ ਸੀ ਸਾਰੇ, ਤੋਪਾਂ ਬਣਦੀਆਂ, ਬਰੂਦ ਹੁੰਦੇ, ਉਹ ਕੰਮ ਬੰਦ ਹੋ ਗਏ। ਦੂਜੇ ਬਾਇਰ ਹੋ ਗਈ, ਫਲਾਣੀ ਹੋ ਗਈ, ਜੋ ਮੈਂ ਨਾਂ ਲੱਗਣ ਲੱਗਾ ਨਾ ਬੜਾ ਲੰਬਾ ਕੰਮ ਹੋ ਜਾਣਾ।
ਇਹ ਉਹੀ ਕੰਪਨੀਆਂ ਨੇ? ਬੌਂਬਸ ਬਣਾਉਣ ਵਾਲੀਆਂ ਕੰਪਨੀਆਂ ਪੈਸਟੀਸਾਈਡ ਬਣਾ ਰਹੀਆਂ ਸੀ?
ਦੇਖੋ, ਜਿੰਨੀਆਂ ਵੀ ਕੰਪਨੀਆਂ ਜ਼ਹਿਰ ਬਣਾਉਂਦੀਆਂ, ਇਹ ਕੰਪਨੀਆਂ ਉਹੀ ਨੇ ਜਿਹੜੀਆਂ ਕੰਪਨੀਆਂ ਕਦੀ ਬਰੂਦ ਬਣਾਉਂਦੀਆਂ ਸੀ।
ਕਿਉਂਕਿ ਇਨਸਾਨੀਅਤ ਦੀ ਤਬਾਹੀ ਦੇ ਸਾਧਨ, ਜਦੋਂ ਵਰਲਡ ਵਾਰ ਸੈਕੰਡ ਖਤਮ ਹੁੰਦੀ ਹੈ ਤੇ ਇਹਨਾਂ ਕੰਪਨੀਆਂ ਨੂੰ ਲੱਗਿਆ ਵੀ ਇਹ ਬੇਰੁਜ਼ਗਾਰ ਹੋ ਗਈਆਂ। ਔਰ ਦੂਜੇ ਪਾਸੇ ਤੁਹਾਨੂੰ ਜਿਵੇਂ ਕਿ ਦੂਜੇ ਪਾਸੇ ਇਹ ਸੀਗਾ ਕਿ ਇਹਨਾਂ ਨੂੰ ਡਰ ਪਿਆ ਸੀਗਾ ਕਿਤੇ ਕ੍ਰਾਂਤੀਆਂ ਨਾ ਸਾਡੇ ਸਿਰਾਂ ਤੇ ਚੜ੍ਹ ਜਾਣ। ਇਹਨਾਂ ਨੇ ਸਾਰਿਆਂ ਨੇ ਮਿਲ ਕੇ ਫੋਰਡ ਫਾਊਂਡੇਸ਼ਨ ਔਰ ਰੌਕਫੇਲਰ ਫਾਊਂਡੇਸ਼ਨ ਦੇ ਜਿਹੜੇ ਝੰਡੇ ਦੇ ਥੱਲੇ ਇਹਨਾਂ ਨੇ ਸਾਰੀ ਦੁਨੀਆ ਦੇ ਵਿੱਚ ਆਪਣਾ ਇੱਕ ਏਜੰਡਾ ਚਲਾਇਆ। ਏਜੰਡਾ ਇਹ ਚਲਾਇਆ ਕਿ ਇੱਕ ਤਾਂ ਇਹਨਾਂ ਨੂੰ ਰੁਜ਼ਗਾਰ ਮਿਲਦਾ ਰਹੇ, ਇਹ ਕੰਪਨੀਆਂ ਦੇ ਜਿਹੜੇ ਇਨਸੈਕਟੀਸਾਈਡ ਨੇ, ਪੈਸਟੀਸਾਈਡ ਨੇ, ਜਿਹੜੇ ਜ਼ਹਿਰ ਨੇ, ਉਹਨਾਂ ਨੂੰ ਇੱਕ ਮਾਰਕੀਟ ਮਿਲੇ, ਪਰਮਾਨੈਂਟ ਮਾਰਕੀਟ ਮਿਲੇ, ਲਗਾਤਾਰ ਮਾਰਕੀਟ ਮਿਲੇ। ਲਗਾਤਾਰ ਮਾਰਕੀਟ ਵਾਸਤੇ ਜਿਹੜਾ ਮਾਡਲ ਆਇਆ, ਉਹਦਾ ਨਾਂ ਸੀਗਾ ਗ੍ਰੀਨ ਰੈਵੋਲੂਸ਼ਨ। ਔਰ ਉਹ ਗ੍ਰੀਨ ਰੈਵੋਲੂਸ਼ਨ ਨੂੰ ਅੱਗੇ ਕਰਨ ਵਾਸਤੇ ਡਾਕਟਰ ਨਾਰਮਨ ਬੋਰਲੌਗ ਵਰਗੇ ਬੰਦੇ ਆਏ। ਡਾਕਟਰ ਨਾਰਮਨ ਬੋਰਲੌਗ ਵਰਗੇ ਬੰਦਿਆਂ ਦਾ ਸਭ ਤੋਂ ਵੱਡਾ ਜਿਹੜਾ ਸਟੂਡੈਂਟ ਸੀਗਾ ਇੰਡੀਆ ਦੇ ਵਿੱਚ ਸਵਾਮੀਨਾਥਨ। ਔਰ ਉਹ ਜਿਹੜੀਆਂ ਚੀਜ਼ਾਂ ਸੀਗੀਆਂ ਕਿ ਇਸ ਕਰਕੇ ਇਹਦੇ ਵਿੱਚ ਕੀ ਹੋਇਆ ਕਿ ਨੁਕਸਾਨ ਕੀ ਹੋਇਆ? ਨੁਕਸਾਨ ਇਹ ਹੋਇਆ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਹਜ਼ਾਰਾਂ ਕਿਸਮਾਂ ਕਣਕ ਦੀਆਂ, ਹਜ਼ਾਰਾਂ ਕਿਸਮਾਂ ਮੱਕੀ ਦੀਆਂ, ਹਜ਼ਾਰਾਂ ਕਿਸਮਾਂ ਬਾਜਰੇ ਦੀਆਂ, ਲੱਖਾਂ ਕਿਸਮਾਂ ਝੋਨੇ ਦੀਆਂ, ਉਹ ਸਾਰੀਆਂ ਕਿਸਮਾਂ ਤਬਾਹ ਕਰਕੇ ਬਾਹਰਲੇ ਮੁਲਕਾਂ ਤੋਂ ਜਿਹੜਾ ਜੀਨ ਲਿਆਂਦੇ, ਮੈਂ ਤੇ ਹੁਣੇ ਦੱਸਿਆ ਤੁਹਾਨੂੰ, DGU ਵੂਜਨ ਹੋ ਗਿਆ, ਝੋਨਾ ਹੋ ਗਿਆ, ਦੂਜੇ ਪਾਸੇ ਉਹ ਹੋ ਗਿਆ, ਨੋਰਿਨ 10 ਹੋ ਗਿਆ, ਕਣਕ ਦਾ ਹੋ ਗਿਆ। ਉਹ ਇੱਕ ਮੋਨੋਕਲਚਰ ਹੈ। ਮੋਨੋਕਲਚਰ ਮਤਲਬ ਉਹ ਕਿਸਮ ਦਾ ਇੱਥੇ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਉਹ ਕਿੱਥੇ ਤਾਈਵਾਨ ਦੀ ਕਿਸਮ ਆ, ਕੋਈ ਜਾਪਾਨ ਦੀ ਕਿਸਮ ਆ, ਕੋਈ ਮੈਕਸੀਕੋ ਦੀ ਕਿਸਮ ਆ, ਸਾਡੇ ਮੌਸਮ 'ਚ ਉਹ ਅਨੁਕੂਲ ਹੀ ਨਹੀਂ ਹੈਗੀਆਂ। ਉਹ ਕਿਸਮਾਂ ਲਿਆ ਕੇ ਸਾਡੇ ਤੇ ਥੋਪੀਆਂ ਗਈਆਂ। ਜਦੋਂ ਥੋਪੀਆਂ ਗਈਆਂ ਤੇ ਇੱਥੇ ਜਿਹੜੇ ਸੀਗੇ, ਸਾਡੀ ਧਰਤੀ ਨੇ ਉਹ ਸਵੀਕਾਰ ਨਹੀਂ ਕੀਤੀਆਂ, ਸਾਡੇ ਮੌਸਮ ਨੇ ਉਹ ਸਵੀਕਾਰ ਨਹੀਂ ਕੀਤੀਆਂ, ਸਾਡੇ ਮੌਸਮ ਨੇ ਉਹਨਾਂ ਨੂੰ ਰਿਜੈਕਟ ਕੀਤਾ, ਕੁਦਰਤ ਨੇ ਰਿਜੈਕਟ ਕੀਤਾ, ਕੁਦਰਤ ਨੇ ਰਿਜੈਕਟ ਕੀਤਾ। ਨਵੀਆਂ ਨਵੀਆਂ ਬਿਮਾਰੀਆਂ ਉਹਨਾਂ ਨੂੰ ਪਈਆਂ। ਚਾਹੇ ਤੁਸੀਂ IR 8, ਮੈਂ ਤੁਹਾਨੂੰ ਕਹਾਣੀ ਸੁਣਾਈ ਹੋਣੀ, IR 8 ਆਇਆ, ਫਿਰ IR 20 ਆਇਆ, ਫਿਰ IR 26 ਆਇਆ, ਫਿਰ IR 36 ਆਇਆ, ਜਿਵੇਂ PR 107 ਆਈ, 108 ਆਈ, 109 ਆਈ, 126 ਆਈ, 124 ਆਈ, ਜੋ ਜੋ ਕੁਝ ਵੀ ਹੋਇਆ, ਉਹ ਕਹਿਣ ਦਾ ਮਤਲਬ ਹੈ ਕਿ ਇਹਨਾਂ ਕਿਸਮਾਂ ਦਾ ਕੋਈ ਫਿਊਚਰ ਨਹੀਂ ਹੈਗਾ। ਸਾਡਾ ਫਿਊਚਰ ਕਿੱਥੇ ਆ? ਸਾਡਾ ਫਿਊਚਰ ਸਾਡੇ ਜੀਨ ਪੂਲ 'ਚ ਆ, ਸਾਡੀਆਂ ਉਹਨਾਂ ਕਿਸਮਾਂ 'ਚ ਆ, ਜਿਹੜੀਆਂ ਕਿਸਮਾਂ ਇੱਥੇ ਹਜ਼ਾਰਾਂ ਸਾਲਾਂ ਤੋਂ ਉੱਗ ਰਹੀਆਂ, ਜਿਹੜੀਆਂ ਬਾਬੇ ਨਾਨਕ ਦੇ ਟਾਈਮ ਤੇ ਵੀ ਉੱਗ ਰਹੀਆਂ ਸੀ, ਰਾਮਾਇਣ ਮਹਾਭਾਰਤ ਦੇ ਟਾਈਮ ਤੇ ਵੀ ਉੱਗ ਰਹੀਆਂ ਸੀ। ਸਾਨੂੰ ਉਹ ਕਿਸਮਾਂ ਚਾਹੀਦੀਆਂ ਨੇ। ਉਹ ਕਿਸਮਾਂ ਨੂੰ ਪਿਉਰੀਫਾਈ ਕੌਣ ਕਰ ਰਿਹਾ ਸੀਗਾ? CRRI Cuttack ਵਾਲਾ। ਉਹਦੇ ਉੱਤੇ ਸਾਰੀ ਖੋਜ ਹੋ ਰਹੀ ਸੀ। ਬਾਅਦ 'ਚ MPRRI Raipur ਵਾਲਾ। ਉਹ ਅਦਾਰੇ ਇਹਨਾਂ ਨੇ ਬੰਦ ਕਰਵਾਏ। ਡਾਕਟਰ ਰਿਚਾਰੀਆ ਵਰਗੇ ਜਿਹੜੇ ਟੌਪ ਦੇ ਸਾਇੰਟਿਸਟ ਸੀ, ਉਹਨਾਂ ਨੂੰ ਇਹਨਾਂ ਨੇ ਨੌਕਰੀਆਂ ਤੋਂ ਜਵਾਬ ਦਿੱਤੇ, ਉਹਨਾਂ ਨੂੰ ਘਰੇ ਹੀ ਬਿਠਾਇਆ ਗਿਆ। ਔਰ ਜਿਹੜਾ ਬੰਦਾ ਰੌਕਫੇਲਰ ਫਾਊਂਡੇਸ਼ਨ ਦਾ ਨੁਮਾਇੰਦਾ ਸੀ, ਰੌਕਫੇਲਰ ਫਾਊਂਡੇਸ਼ਨ ਦਾ ਪਾਲਿਆ ਹੋਇਆ ਸੀ ਸਵਾਮੀਨਾਥਨ, ਉਹ ਉੱਚੇ ਅਹੁਦਿਆਂ ਤੇ ਬਿਠਾਇਆ ਗਿਆ। ਸਾਰੀ ਜਿਹੜੀ ਫਾਰਨ ਪਾਲਿਸੀ ਸਾਡੀ ਅਮਰੀਕਾ ਦੇ ਹੱਥਾਂ 'ਚ ਗਈ। ਔਰ ਅਮਰੀਕਾ ਦੇ ਬੰਦੇ, ਜਿਵੇਂ ਚਾਹੇ ਉਹ ਡਗਲਸ ਐਮ ਸਵਿੰਗਰ ਹੋਏ, ਚਾਹੇ ਉਹ ਜਿੰਨਿਆਂ ਦੇ ਨਾਮ ਮੈਂ ਹੁਣੇ ਲਿਖੇ, ਰਾਲਫ ਕਿਊਮਿੰਗਸ ਹੋਏ ਜਾਂ ਹੋਰ ਵੀ ਬੰਦੇ ਹੋਣ, ਉਹਨਾਂ ਬੰਦਿਆਂ ਦੇ ਹੱਥਾਂ ਵਿੱਚ ਜਦੋਂ ਸਾਡੀ ਸਰਕਾਰ ਖੇਲੀ, ਸਾਡੀ ਖੇਤੀਬਾੜੀ ਪਾਲਿਸੀ ਖੇਲੀ, ਸਾਡੀ ਖੇਤੀਬਾੜੀ ਪਾਲਿਸੀ ਤਾਂ ਨਾਮ ਦੀ ਰਾਸ਼ਟਰੀ ਰਹਿ ਗਈ ਨਾ। ਅਸਲ ਦੇ ਵਿੱਚ ਤੇ ਕਾਰਪੋਰੇਟ ਪਾਲਿਸੀ ਸੀ।
ਅਸਲ ਦੇ ਵਿੱਚ ਤੇ ਅਮਰੀਕਨ ਪਾਲਿਸੀ ਸੀ, ਅਸਲ ਦੇ ਵਿੱਚ ਤੇ ਇਹ ਮੁਨਾਫੇ ਵਾਲੀ ਪਾਲਿਸੀ ਸੀ, ਅਸਲ ਦੇ ਵਿੱਚ ਤੇ ਇਹ ਜ਼ਹਿਰਾਂ ਵਾਲੀ ਪਾਲਿਸੀ ਸੀ। ਸਾਡੀਆਂ ਜ਼ਮੀਨਾਂ ਭਰ ਗਈਆਂ ਜ਼ਹਿਰਾਂ ਨਾਲ। ਅੱਜ ਅਸੀਂ ਅਨਾਜ ਘੱਟ ਖਾਂਦੇ ਹਾਂ, ਜ਼ਹਿਰ ਜ਼ਿਆਦਾ ਖਾਂਦੇ ਹਾਂ। ਇਹ ਤੇ ਨੋਨ ਫੈਕਟ ਹੈ ਨਾ, ਇਹ ਤਾਂ ਦੱਸਣ ਵਾਲੀ ਗੱਲ ਕੋਈ ਨਹੀਂ।
ਜੇ ਅਸੀਂ ਕਣਕ ਖਾ ਰਹੇ ਹਾਂ, ਜੇ ਅਸੀਂ ਚੌਲ ਖਾ ਰਹੇ ਹਾਂ, ਤੇ ਅਸੀਂ ਜ਼ਹਿਰ ਖਾ ਰਹੇ ਹਾਂ।
ਤੇ ਜ਼ਹਿਰ ਹੀ ਖਾ ਰਹੇ ਹਾਂ। ਔਰ ਜਦੋਂ ਦੇਖੋ, ਜਦੋਂ ਸਾਡਾ ਅਨਾਜ ਜਾਂਦਾ ਬਾਹਰ, ਐਕਸਪੋਰਟ ਹੋ ਕੇ ਜਾਂਦਾ, ਦੁਬਈ ਜਾਂਦਾ ਜਾਂ ਇੰਗਲੈਂਡ ਜਾਂਦਾ ਜਾਂ ਕਿਤੇ ਜਾਂਦਾ, ਰਿਜੈਕਟ ਕਿਉਂ ਹੋ ਜਾਂਦਾ? ਕਿਉਂਕਿ ਇਹਦੇ 'ਚ ਕੀਟਨਾਸ਼ਕ ਹੀ ਇੰਨੇ ਜ਼ਿਆਦਾ ਹੁੰਦੇ ਨੇ। ਹੁਣ ਉਹਨਾਂ ਨੂੰ ਕੀ ਚਾਹੀਦਾ? ਉਹਨਾਂ ਨੂੰ ਉਹ ਚਾਹੀਦਾ ਉਹ ਅਨਾਜ ਜਿਹਦੇ ਵਿੱਚ, ਕਿਉਂਕਿ ਉਹਨਾਂ ਦੀ ਜਾਨਾਂ ਜ਼ਿਆਦਾ ਕੀਮਤੀ ਨੇ ਨਾ, ਤੇ ਉਹਦੇ ਵਿੱਚ ਤੇ ਇਹ ਜ਼ਹਿਰ ਨਹੀਂ ਹੋਣੇ ਚਾਹੀਦੇ। ਹੁਣ ਅਸਲ ਦੇ ਵਿੱਚ ਸਾਡੇ ਮੁਲਕ 'ਚ ਤਾਂ ਇਹ ਜ਼ਹਿਰ ਹੈ ਹੀ ਨਹੀਂ ਸੀ। ਹੁਣ ਜਿਹੜੀਆਂ ਇਹ ਕਿਸਮਾਂ ਆਈਆਂ, ਦੇਖੋ, ਹੁਣ ਇੱਕ ਕਿਸਮ ਆਈ ਤਾਈਵਾਨ ਤੋਂ, ਜਾਂ ਇੱਕ ਕਿਸਮ ਆਈ ਜਾਪਾਨ ਤੋਂ, ਇੱਕ ਕਿਸਮ ਆਈ ਫਿਲਪਾਈਨ ਤੋਂ ਜਾਂ ਮੈਕਸੀਕੋ ਤੋਂ ਕਿਸਮ ਆਈ। ਉਹ ਕਿਸਮ ਇੱਥੇ ਤਾਂ ਸਰਵਾਈਵ ਹੀ ਨਹੀਂ ਕਰ ਸਕਦੀ। ਉਹਨੂੰ ਸਰਵਾਈਵ ਕਰਨ ਵਾਸਤੇ ਬਹੁਤ ਸਾਰੀਆਂ ਖਾਦਾਂ ਚਾਹੀਦੀਆਂ, ਉਹਨੂੰ ਯੂਰੀਆ ਚਾਹੀਦੀ ਹੈ, ਉਹਨੂੰ ਅਮੋਨੀਅਮ ਨਾਈਟ੍ਰੇਟ ਚਾਹੀਦੀ ਹੈ, ਉਹਨੂੰ ਡਾਇਆ ਚਾਹੀਦੀ ਹੈ। ਅਦਰਵਾਈਜ਼ ਉਹਨੇ ਇੱਥੇ ਫਲੋਰਿਸ਼ ਹੀ ਨਹੀਂ ਕਰਨਾ। ਉਹ ਦੇਣ ਵਾਸਤੇ ਦੂਜੇ ਪਾਸੇ ਉਹਨੂੰ ਇਨਸੈਕਟੀਸਾਈਡ ਚਾਹੀਦੇ, ਉਹਨੂੰ ਬਿਮਾਰੀਆਂ ਪੈ ਜਾਣਗੀਆਂ, ਉਹਨੂੰ ਕੀੜੇ ਪੈ ਜਾਣਗੇ, ਉਹਨੂੰ ਹਰਬੀਸਾਈਡ ਚਾਹੀਦੇ ਆ, ਉਹਨੂੰ ਫੰਗੀਸਾਈਡ ਚਾਹੀਦੇ ਆ, ਉਹ ਦਵਾਈਆਂ ਚਾਹੀਦੀਆਂ। ਹੁਣ ਇਹ ਦਵਾਈਆਂ ਕੌਣ ਬਣਾਉਂਦੇ ਆ? ਕਾਰਪੋਰੇਟ ਘਰਾਣੇ। ਇਹ ਦਵਾਈਆਂ ਵੇਚਣ ਵਾਸਤੇ ਉਹ ਮਾਡਲ ਲਿਆਂਦਾ ਗਿਆ। ਜੇ ਸਾਡੇ ਇੰਡੀਅਨ ਜੀਨ ਪੂਲ ਦਾ ਇਸਤੇਮਾਲ ਹੁੰਦਾ, ਡਾਕਟਰ ਰਚੇਰੀਆ ਵਰਗੇ ਸਾਇੰਟਿਸਟਾਂ ਨੂੰ, ਸੀ ਗੰਗਾਧਰਨ ਵਰਗੇ ਸਾਇੰਟਿਸਟਾਂ ਨੂੰ ਬੜ੍ਹਾਵਾ ਦਿੱਤਾ ਜਾਂਦਾ ਔਰ ਸਾਡੀ ਖੇਤੀਬਾੜੀ ਪਾਲਿਸੀ ਉਹ ਬਣਦੀ ਜਿਹੜੀ ਪਾਲਿਸੀ ਹਿੰਦੁਸਤਾਨੀ ਮਾਹੌਲ ਦੇ ਵਿੱਚ, ਹਿੰਦੁਸਤਾਨੀ ਐਨਵਾਇਰਮੈਂਟ ਦੇ ਵਿੱਚ ਸਹੀ ਹੁੰਦੀ, ਗ੍ਰੀਨ ਰੈਵੋਲੂਸ਼ਨ ਤੋਂ ਵੀ ਵੱਡੀ ਰੈਵੋਲੂਸ਼ਨ ਹੁੰਦੀ ਇੱਥੇ। ਅਨਾਜ ਦੀ ਪ੍ਰੋਡਕਸ਼ਨ ਵਧਦੀ ਔਰ ਬਹੁਤ ਜ਼ਿਆਦਾ ਵਧਦੀ, ਪਰ ਉਹਦੇ ਵਿੱਚ ਇਹ ਖਾਦਾਂ ਨਹੀਂ ਸੀ ਹੋਣੀ, ਉਹਦੇ ਵਿੱਚ ਇਹ ਇਨਸੈਕਟੀਸਾਈਡ ਨਹੀਂ ਸੀ ਹੋਣੇ, ਉਹਦੇ ਵਿੱਚ ਇਹ ਪੈਸਟੀਸਾਈਡ ਨਹੀਂ ਸੀ ਹੋਣੇ, ਅਮਰੀਕਨ ਕੰਪਨੀਆਂ ਦਾ ਪ੍ਰੋਫਿਟ ਨਹੀਂ ਸੀ ਹੋਣਾ। ਕਹਿਣ ਦਾ ਮਤਲਬ ਇਹ ਆ ਕਿ ਸਾਨੂੰ ਇੱਕ ਅਲੱਗ ਤਰੀਕੇ ਨਾਲ ਚੱਲਣਾ ਚਾਹੀਦਾ ਸੀ। ਜਿਹੜੇ ਸਾਡੇ ਹਿੰਦੁਸਤਾਨੀ ਸੁੱਧ ਜਿਹੜੇ ਜੀਨ ਨੇ, ਸੁੱਧ ਕਿਸਮਾਂ ਸੀ ਝੋਨੇ ਦੀਆਂ, ਕਣਕ ਦੀਆਂ, ਮੱਕੀ ਦੀਆਂ, ਬਾਜਰੇ ਦੀਆਂ, ਚਰੀ ਦੀਆਂ, ਉਹ ਕਿਸਮਾਂ ਜਿਹੜੀਆਂ ਸਾਡੀਆਂ ਡਿਵੈਲਪ ਹੋਣੀਆਂ ਸੀ, ਮਸਰਾਂ ਦੀਆਂ, ਛੋਲਿਆਂ ਦੀਆਂ।
ਨਹੀਂ, ਇੰਨੀਆਂ ਕਿਸਮਾਂ ਸਾਡੇ ਕੋਲ ਸੀ, ਫਿਰ ਲੋਕ ਭੁੱਖੇ ਕਿਉਂ ਮਰ ਰਹੇ ਸੀ? ਲੋਕ ਭੁੱਖੇ ਮਰ ਰਹੇ ਸੀ, ਇਸ ਲਈ ਤਾਂ ਇਹ ਸਾਰਾ ਕੁਝ ਹੋਇਆ। ਗ੍ਰੀਨ ਰੈਵੋਲੂਸ਼ਨ ਤਾਂ ਹੀ ਤਾਂ ਆਈ ਹੈ। ਜੇ ਸਾਡੇ ਕੋਲ ਇੰਨੀਆਂ ਕਿਸਮਾਂ ਹੀ ਸੀ, ਪਰ ਸਾਡੀ ਪ੍ਰੋਡਕਸ਼ਨ ਨਹੀਂ ਹੋ ਪਾ ਰਹੀ ਸੀ। ਇੰਡੀਆ ਦੇ ਵਿੱਚ ਇੰਨੀ ਪ੍ਰੋਡਕਸ਼ਨ ਨਹੀਂ ਹੋ ਰਹੀ ਸੀ। ਨਾਲੇ ਉਹਨਾਂ ਨੂੰ ਕਿਹੜਾ ਕੀੜੇ ਨਹੀਂ ਪੈਂਦੇ ਸੀ? ਸਭ ਕੁਝ ਹੁੰਦਾ ਸੀ ਉਦੋਂ ਵੀ।
ਉਸ ਜ਼ਮਾਨੇ ਦੇ ਵਿੱਚ ਜਿਹੜੀ ਖੋਜ ਹੋ ਰਹੀ ਸੀ, ਖੇਤੀਬਾੜੀ ਦੀ ਖੋਜ ਹੋ ਰਹੀ ਸੀ, ਕਿਉਂਕਿ 1905 ਦੇ ਵਿੱਚ ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ ਦੀ ਸਥਾਪਨਾ ਹੁੰਦੀ ਹੈ 1905 ਦੇ ਵਿੱਚ। ਔਰ ਡਾਕਟਰ ਹੈਵਲ ਹਾਵਰਡ ਉਹਦੇ ਇੱਕ ਡੀਨ ਬਣ ਕੇ ਆਉਂਦੇ ਨੇ। ਉਸ ਬੰਦੇ ਨੇ ਇੱਕ ਬਹੁਤ ਵਧੀਆ ਕੰਮ ਇਹ ਕੀਤਾ ਸੀਗਾ ਕਿ ਉਹਨੇ ਇਹ ਕਿਹਾ ਕਿ ਇੰਡੀਆ ਦੇ ਵਿੱਚ ਜੋ ਐਗਰੀਕਲਚਰ ਸਿਸਟਮ ਹੈ, ਜੋ ਬੀਜਾਂ ਦਾ ਸਿਸਟਮ ਹੈ, ਜੋ ਇੱਥੋਂ ਦੀ ਦੇਸੀ ਖਾਦ ਹੀ ਹੁੰਦੀ ਸੀ, ਉਹਦਾ ਉਹ ਇੱਕ ਸਿਸਟਮ ਹੈ। ਕਹਿੰਦਾ ਇੱਕ ਦੁਨੀਆ ਦਾ ਸ਼ਾਨਦਾਰ ਐਗਰੀਕਲਚਰ ਸਿਸਟਮ ਹੈ। ਔਰ ਸਾਡੇ ਕਿਸਾਨਾਂ ਨੂੰ ਉਹ ਕਹਿੰਦਾ ਹੁੰਦਾ ਸੀ ਪ੍ਰੋਫੈਸਰ।
ਸਾਡੇ ਕਿਸਾਨਾਂ ਨੂੰ ਪ੍ਰੋਫੈਸਰ ਕਹਿੰਦਾ ਹੁੰਦਾ ਸੀ, ਕਹਿੰਦਾ ਇਹੋ ਹੀ ਮਾਡਲ ਇੰਡੀਆ ਵਾਸਤੇ ਸਹੀ ਆ। ਮੁੜ ਕੇ ਜਦੋਂ ਸੀ ਗੰਗਾਧਰ, ਜਿਹਦਾ ਮੈਂ ਹੁਣੇ ਨਾਂ ਲਿਆ, ਜਿਨ੍ਹਾਂ ਨੇ ਇੱਕ ਝੋਨੇ ਦੀ ਮਿਊਟੈਂਟ ਕਿਸਮ ਦੀ ਖੋਜ ਕੀਤੀ ਸੀ 1963 ਦੇ ਵਿੱਚ, ਡਾਕਟਰ ਰਿਚਾਰੀਆ ਦੇ ਅੰਡਰ ਕੰਮ ਕਰਦੇ ਹੋਏ, ਡਾਕਟਰ ਸੀ ਗੰਗਾਧਰ ਨੇ ਹਿੰਦੁਸਤਾਨ ਦੀ ਖੇਤੀ ਨੂੰ ਨਾ ਤਿੰਨ ਹਿੱਸਿਆਂ 'ਚ ਵੰਡਿਆ। ਉਹਨੇ ਕਿਹਾ ਕਿ 1905 ਤੋਂ ਲੈ ਕੇ 1950 ਤੱਕ ਜਿਹੜੀ ਪਿਓਰ ਲਾਈਨ ਬਰੀਡਿੰਗ ਹੋਈ, ਪਿਓਰਲੀ ਹਿੰਦੁਸਤਾਨੀ ਤਰੀਕੇ ਨਾਲ ਬਰੀਡਿੰਗ ਹੋਈ, ਉਹਦੇ ਵਿੱਚ 445 ਕਿਸਮਾਂ, 445 ਕਿਸਮਾਂ ਝੋਨੇ ਦੀਆਂ ਤਿਆਰ ਹੋਈਆਂ, ਜਿਹੜੀਆਂ ਕਿਸਮਾਂ ਬਹੁਤ ਵਧੀਆ ਸੀ 1950 ਤੱਕ। 1950 ਤੋਂ ਲੈ ਕੇ ਜਦ ਤੱਕ ਇਹ ਗੰਦ ਨਹੀਂ ਆਇਆ ਇਹਦਾ ਗ੍ਰੀਨ ਰੈਵੋਲੂਸ਼ਨ ਦਾ 65-66 ਦੇ ਵਿੱਚ, ਉਹਦੇ ਵਿੱਚ ਨਵੀਂ ਤਰ੍ਹਾਂ ਦੀ ਬਰੀਡਿੰਗ ਹੋਈ ਹੈ, ਉਹਦੇ ਵਿੱਚ ਸਿਰਫ ਚਾਰ ਕਿਸਮਾਂ ਆਈਆਂ, ਚਾਰ ਕਿਸਮਾਂ ਆਈਆਂ, ਜਿਨ੍ਹਾਂ ਵਿੱਚੋਂ ਜਿਹੜੀਆਂ ਫੇਲਰ ਹੋਈਆਂ। ਮੁੜ ਕੇ ਗ੍ਰੀਨ ਰੈਵੋਲੂਸ਼ਨ ਆਈ, ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਤੇ ਸਤਿਆਨਾਸ਼ ਹੋ ਗਿਆ ਸਾਰਾ ਕੁਝ। ਤੇ ਹੁਣ ਇਹ ਸੀਗਾ ਕਿ ਸਾਨੂੰ ਇਹ ਚਾਹੀਦਾ ਸੀ ਕਿ ਜਿਹੜੇ ਸਾਡੇ ਅਸਲੀ ਬਾਜਰੇ ਸੀ, ਜਿਹੜੀ ਸਾਡੀ ਅਸਲੀ ਮੱਕੀ ਸੀ, ਸਾਡੀ ਅਸਲੀ ਮੂੰਗੀ ਸੀ, ਅਸੀਂ ਉਹਨੂੰ ਡਿਵੈਲਪ ਕਰਦੇ, ਉਹਨਾਂ ਕਿਸਮਾਂ ਨੂੰ ਡਿਵੈਲਪ ਕਰਦੇ, ਉਹਨਾਂ ਦਾ ਜੀਨ ਪੂਲ ਅਸੀਂ ਪ੍ਰੀਜ਼ਰਵ ਕਰਦੇ। ਔਰ ਜਿਹੜੀ ਸਾਡੀ ਆਰਗੈਨਿਕ ਫਾਰਮਿੰਗ, ਦੇਖੋ ਇਹਨੂੰ ਅੱਜ ਕੱਲ੍ਹ ਇਹ ਆਰਗੈਨਿਕ ਫਾਰਮਿੰਗ ਕਹਿੰਦੇ, ਆਰਗੈਨਿਕ ਫਾਰਮਿੰਗ ਜਿਹੜੀ ਸੀ ਇਹਨੂੰ ਅਸੀਂ ਪ੍ਰਮੋਟ ਕਰਦੇ। ਆਰਗੈਨਿਕ ਫਾਰਮਿੰਗ ਖੇਤੀ ਦੇ ਵਿੱਚ ਜੇ ਡਾਕਟਰ ਰਿਚੇਰੀਆ ਕਿਸਮਾਂ ਦੀ ਉਪਜ ਵਧਾ ਰਿਹਾ ਸੀ, ਔਰ ਉਹਨੇ ਡਾਕਟਰ ਰਿਚੇਰੀਆ ਨੇ ਕਈ ਥਾਂ ਇੱਕ ਮੈਂਸ਼ਨ ਕੀਤਾ, ਮਯੂਰਭੰਜ ਇੱਕ ਇਲਾਕਾ ਹੈ, ਜ਼ਿਲ੍ਹਾ ਹੈ, ਅੱਜ ਕੱਲ੍ਹ ਸ਼ਾਇਦ ਉਹ ਕੀ ਕਹਿੰਦੇ ਆ, ਛੱਤੀਸਗੜ੍ਹ ਦਾ ਹੈ ਜਾਂ ਛੱਤੀਸਗੜ੍ਹ ਦਾ ਹੀ ਹੈ, ਹੈਂ, ਇੱਕ ਬਸਤਰ, ਉੱਥੋਂ ਦੇ ਜਿਹੜੇ ਕਿਸਾਨ, ਆਦਿਵਾਸੀ ਕਿਸਾਨ ਹਜ਼ਾਰਾਂ ਸਾਲਾਂ ਤੋਂ ਖੇਤੀ ਕਰ ਰਹੇ ਸੀ, ਉਹਨਾਂ ਨੇ ਝੋਨੇ ਦੀਆਂ ਬੜੀਆਂ ਅੱਛੀਆਂ ਅੱਛੀਆਂ ਕਿਸਮਾਂ ਡਿਵੈਲਪ ਕੀਤੀਆਂ। ਇੱਕ ਮੈਂ ਤੁਹਾਨੂੰ ਹੋਰ ਐਗਜ਼ਾਮਪਲ ਦਿੰਦਾ। ਇੱਕ ਕਿਸਾਨ ਸੀਗਾ ਇੰਦਰ ਸਿੰਘ। ਇੰਦਰ ਸਿੰਘ ਰੁਦਰਪੁਰ ਜ਼ਿਲ੍ਹਾ ਉੱਤਰਾਖੰਡ ਦਾ, ਉਹਨੇ ਬਾਸਮਤੀ ਦੀਆਂ ਕੁਝ ਕਿਸਮਾਂ ਕੱਢੀਆਂ।
ਕਿਸਾਨ ਨੇ?
ਕਿਸਾਨ ਨੇ, ਉਹ ਤੇ ਕੋਈ ਯੂਨੀਵਰਸਿਟੀ ਨਹੀਂ ਹੈ ਨਾ। ਉਹਦਾ ਨਾਮ ਬਣਿਆ ਇੰਦਰ ਸਾਨ ਦੀ ਬਾਸਮਤੀ। ਇੰਦਰ ਸਾਨ ਦੀ ਬਾਸਮਤੀ ਬਣੀ। ਉਹ ਬਾਸਮਤੀ ਨੂੰ ਪਾਣੀ ਬਹੁਤ ਘੱਟ ਚਾਹੀਦਾ ਸੀ। ਉਹਨਾਂ ਦਿਨਾਂ ਵਿੱਚ ਇੰਡੀਆ ਦੇ ਵਿੱਚ ਸੋਕਾ ਪੈ ਗਿਆ। ਸੋਕਾ ਪੈ ਗਿਆ ਤੇ ਇੰਦਰ ਸਾਨ ਦੀ ਬਾਸਮਤੀ ਕਾਮਯਾਬ ਰਹੀ। ਜਿਹੜੀਆਂ ਸਾਡੀਆਂ, ਜਿਨ੍ਹਾਂ ਨੇ ਇਹ ਝੋਨੇ ਲਾਏ ਸੀਗੇ, ਜਿਹੜੀਆਂ ਯੂਨੀਵਰਸਿਟੀਆਂ ਨੇ ਜਿਹੜੇ ਸਿਫਾਰਿਸ਼ ਕੀਤੇ, ਇਹਨਾਂ ਨੂੰ ਪਾਣੀ ਜ਼ਿਆਦਾ ਚਾਹੀਦਾ ਸੀ, ਇਹ ਫਸਲਾਂ ਮਰ ਗਈਆਂ। ਕਹਿਣ ਦਾ ਮਤਲਬ ਕਿ ਅਸੀਂ ਉਹਨਾਂ ਚੀਜ਼ਾਂ ਤੋਂ ਸਿੱਖਣ ਦੀ ਬਜਾਏ, ਇੰਦਰ ਸਿੰਘ ਵਰਗੇ ਲੋਕਾਂ ਤੋਂ ਸਿੱਖਣ ਦੀ ਬਜਾਏ, ਡਾਕਟਰ ਰਿਚਾਰੀਆ ਤੋਂ ਸਿੱਖਣ ਦੀ ਬਜਾਏ, ਡਾਕਟਰ ਸੀ ਗੰਗਾਧਰਨ ਵਰਗਿਆਂ ਤੋਂ ਸਿੱਖਣ ਦੀ ਬਜਾਏ, ਅਸੀਂ ਸਿੱਖਿਆ ਕਿਹਦੇ ਕੋਲ? ਅਮਰੀਕਾ ਦੇ ਪਾਲੇ ਹੋਏ ਸਾਇੰਟਿਸਟਾਂ ਕੋਲੋਂ, ਸਵਾਮੀਨਾਥਨ ਦੀਆਂ ਟੀਮਾਂ ਕੋਲੋਂ, ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ ਦੀਆਂ ਟੀਮਾਂ ਕੋਲੋਂ, ਜਿਹੜਾ ਮੈਕਸੀਕੋ ਦੇ ਵਿੱਚ CIMMYT ਕਰਕੇ ਇੱਕ ਇੰਸਟੀਚਿਊਟ ਹੈ, ਜਿਹਦੇ ਡਾਕਟਰ ਨਾਰਮਨ ਬੋਰਲਾਗ ਜਿਹਨੂੰ ਚਲਾਉਂਦਾ ਸੀ। ਅਸੀਂ ਨਾਰਮਨ ਬੋਰਲਾਗ ਕੋਲ ਸਿੱਖਣ ਚਲੇ ਗਏ, ਅਸੀਂ ਸਵਾਮੀਨਾਥਨ ਕੋਲ।